ਆ ਲਓ ਬਈ ਵੀਰੋ, DILJIT DOSANJH ਦੀ ਗੱਪ ਸਵੇਰੇ ਸਵੇਰੇ ਆ ਗਈ ਮਾਰਕੀਟ 'ਚ। ਕਹਿੰਦਾ ਵੀ HARJINDER ਦਾ ਸਾਰਾ ਖਰਚਾ ਮੈਂ ਚੱਕੂੰਗਾ ਜਿਹੜੇ ਮੁੰਡੇ ਕੋ ਗਲਤ ਯੂ ਟਰਨ ਵੱਜਾ ਆ। ਨਾ ਉੱਤੇ ਖਰਚਾ ਕਾਹਦਾ ਹੋਣਾ ਬਈ? ਉਹਦਾ ਵਕੀਲ ਉਹਨੂੰ ਹੋ ਗਿਆ ਵਾ ਤੇ ਉਹਨਾਂ ਕੇਸ ਲੜਨਾ, ਤੇ ਤੂੰ ਖਰਚਾ ਕਾਹਦਾ ਚੱਕੇਗਾ ਉਹਦਾ? ਕਾਹਦਾ ਖਰਚੇ ਉਹਦਾ ਦੱਸ ਨਾ। ਸਿਰਫ ਲੋਕਾਂ ਨੂੰ ਉੱਲੂ ਬਣਾਉਣ ਵਾਸਤੇ ਇਹ IT cell ਰੱਖੇ ਹੋਏ ਇਹਨਾਂ ਨੇ ਆਪਣੇ ਆਪਣੇ, ਤੇ ਉਹ ਸਲਾਹਾਂ ਦਿੰਦੇ ਕਿ ਸਰ ਐਸੇ ਐਸੇ ਜਨਤਾ ਉੱਲੂ ਬਣ ਸਕਤੀ ਹੈ, ਆਪ ਇਹ ਬਿਆਨ ਦੇ ਦੋਗੇ तो भी जनता उल्लू बन जाएगी और आप हीरो बन जाओगे, आप ये ऐसा बोल दोगे तो भी जनता उल्लू बन जाएगी, आप हीरो बन जाओगे। ਉਹ ਕਿਸਾਨਾਂ ਨੂੰ ਵੀ ਇਹਨੇ ਪੈਸੇ ਦਿੱਤੇ ਸੀ, ਕਿੰਨੇ ਸਾਲ ਇਹ ਕ੍ਰੈਡਿਟ ਲੈਂਦਾ ਰਿਹਾ, ਹੀਰੋ ਬਣਦਾ ਰਿਹਾ ਵੀ ਦਲਜੀਤ ਨੇ ਕਿਸਾਨਾਂ ਨੂੰ ਪੈਸੇ ਦਿੱਤੇ। ਝੂਠ ਹੀ ਝੂਠ ਹੀ ਹੀਰੋ ਬਣਦਾ ਰਿਹਾ। ਐਡੇ ਨੀਚ ਲੋਕ ਆ, ਨਚਾਰ ਭੰਡ ਆ ਯਾਰ। ਜੇ ਤੂੰ ਖਰਚਾ ਚੱਕਣਾ ਆ ਤੇ ਅੱਧਾ ਪੰਜਾਬ ਡੁੱਬ ਚੁੱਕਾ ਆ, ਇਹਨਾਂ ਦਾ ਚੱਕ ਖਰਚਾ, ਪਤਾ ਲੱਗੇ ਤੈਨੂੰ। ਉਹਦਾ ਕਾਹਦਾ ਖਰਚਾ ਕਰ? ਯਾਦ ਹੋਵੇ ਨਾ ਵੀ ਤੂੰ ਉਹਦੇ ਘਰ ਦਸ ਲੱਖ ਰੁਪਈਆ, ਵੀਹ ਲੱਖ ਘੱਲਤਾ ਹੋਵੇ ਉਹਦੀ ਮਾਂ ਕੋ, ਬਹੁਤ ਉਦਾਂ ਹੀ ਇੱਕ ਸੋਸ਼ਲ ਮੀਡੀਆ ਤੇ ਲਿਖਵਾ ਦੇਣਾ ਨਾ ਪੈਸੇ ਦੇ ਕੇ, ਤੇ ਲੋਕਾਂ ਨੇ ਮੂਰਖ ਬਣ ਜਾਣਾ। ਉਹ ਯਾਰ ਕਦੋਂ ਦਿਮਾਗ ਤੋਂ ਕੰਮ ਲਵੋਗੇ ਯਾਰ ਪੰਜਾਬ ਦੇ ਲੋਕੋ? ਇਹੀ ਸਾਡੀ ਮੂਰਖਤਾ ਸਾਨੂੰ ਬਰਬਾਦ ਕਰ ਰਹੀ ਆ। ਅਸੀਂ ਦਿਮਾਗ ਤੋਂ ਕੰਮ ਲੈਂਦੇ ਹੀ ਨਹੀਂ। ਸਾਡੇ ਨਾਲੋਂ ਗੁਜਰਾਤ ਵਾਲੇ, ਮਹਾਰਾਸ਼ਟਰ ਵਾਲੇ ਜਾਂ ਸਾਊਥ ਵਾਲੇ ਬਹੁਤ ਅਕਲਮੰਦ ਆ, ਉਹ ਥੋੜ੍ਹਾ ਜਿਹਾ ਲੌਜਿਕ ਵੇਖਦੇ ਆ, ਪਰ ਅਸੀਂ ਬਿਲਕੁਲ ਵੇਖਦੇ ਹੀ ਨਹੀਂ। ਅੱਗੇ ਇਹਨੇ ਕਰੋੜਾਂ ਰੁਪਈਏ ਉਹ ਕਰਕੇ ਵੀ ਮੈਂ ਇਹਨੇ ਕਿਸਾਨਾਂ 'ਚ ਕਰੋੜਾਂ ਰੁਪਈਏ ਵੰਡੇ ਆ ਤੇ ਉਹਦਾ ਕ੍ਰੈਡਿਟ ਖਾਂਦਾ ਰਿਹਾ, ਲੋਕ ਉੱਲੂ ਬਣਦੇ ਰਹੇ, ਇਹਦੇ ਹੱਕ 'ਚ ਪੋਸਟਾਂ ਪਾਉਣੀਆਂ, ਇਹ ਸਾਡਾ ਹੀਰੋ ਆ, ਇਹਨੇ ਸਾਡੀ ਪੱਗ ਦੀ ਸ਼ਾਨ ਵਧਾਤੀ, ਇਹਨੇ ਆਹ ਕਰਤਾ, ਉਹ ਕਰਤਾ। ਕਿਸੇ ਲਾਹਨਤੀ ਚੈਨਲ ਨੇ ਇਹ ਨਹੀਂ ਲਿਖਿਆ ਫੌਜਾ ਸਿੰਘ ਬਾਰੇ ਜਿਹਨੇ ਸੱਚੀ ਪੱਗ ਦੀ ਸ਼ਾਨ ਵਧਾਈ ਸੀ। ਇੱਕ ਵੀ ਚੈਨਲ ਦਾ ਕਿਤੇ ਇੱਕ ਪੋਸਟ ਪਈ ਦਿਖਾ ਦਿਓ। ਤੇ ਇਹ ਭਾੜੇ ਪੈਸੇ ਦੇ ਦੇ ਭਾੜੇ ਦੇ ਚੈਨਲ ਆ ਜਿੰਨੇ ਸਾਰੇ, ਪੈਸੇ ਦੇ ਦੇ ਲਿਖਵਾਈ ਜਾਂਦਾ ਰਹਿੰਦਾ, ਲੋਕ ਉੱਲੂ ਬਣਦੇ ਰਹਿੰਦੇ। ਮੈਂ HARJINDER ਦਾ ਖਰਚਾ ਚੱਕੂੰਗਾ। ਉਹ ਭਾਈ ਜੇ ਤੈਨੂੰ ਇੰਨਾ ਹੀ ਦੁੱਖ ਆ ਤਾਂ ਪਹਿਲਾਂ ਤੇ ਉਹਦੀ ਮਾਂ ਨੂੰ ਦਸ ਵੀਹ ਲੱਖ ਰੁਪਈਆ ਦੇ, ਉਹਦੇ ਘਰ ਦਾ ਚੁੱਲ੍ਹਾ ਨਹੀਂ ਵਿਚਾਰੀ ਦਾ ਬਲਣ ਡਿਆ ਹੈਂ। ਦੂਜਾ ਤੂੰ ਕੀ ਖਰਚਾ ਚੱਕੇਗਾ? ਖਰਚਾ ਕਾਹਦਾ ਚੱਕੇਗਾ? ਉਹ ਕੋਰਟ ਤੋਂ ਆਉਂਦਾ ਜਾਂਦਾ ਜਿਹੜਾ ਉਹਦਾ ਭਾੜਾ ਦਿਆ ਕਰੇਗਾ ਜਾਂ ਕੀ? ਵਕੀਲ ਤੇ ਉਹਨੇ ਕਰ ਲਿਆ ਹੈਂ, ਨਹੀਂ ਤਾਂ ਸਰਕਾਰੀ ਵਕੀਲ ਮਿਲ ਜਾਣਾ, ਟਰਾਇਲ ਚੱਲਣਾ ਆ। ਤੂੰ ਕਾਹਦਾ ਖਰਚਾ ਚੱਕਣਾ ਉਹਦਾ? ਪੰਜਾਬ ਡੁੱਬਿਆ ਪਿਆ, ਅੱਧਾ ਪੰਜਾਬ ਡੁੱਬ ਗਿਆ ਆ, ਕੋਈ ਨਕਲੀ ਬੰਦਾ ਸਾਹਮਣੇ ਨਹੀਂ ਆਇਆ। ਜਿੰਨੇ ਨਕਲੀ ਆ ਨਾ, ਕਿਉਂਕਿ ਜਦੋਂ ਅਸਲੀ ਵਰਤਾਰਾ ਚੱਲਦਾ ਉਦੋਂ ਫਿਰ ਅਸਲੀ ਬੰਦੇ ਸਾਹਮਣੇ ਆਉਂਦੇ। ਨਕਲੀ ਖੱਚਾਂ ਖੁੱਚਾਂ ਜਿਹੜੀਆਂ ਇਹ ਸਭ ਗਾਇਬ ਹੋ ਜਾਂਦੀਆਂ, ਸਭ ਨਕਲੀ ਜਿਨ੍ਹਾਂ ਨੇ ਕੰਪਨੀਆਂ ਖੋਲ੍ਹੀਆਂ ਹੋਈਆਂ ਸੇਵਾ ਦੀਆਂ, ਕੋਈ ਨਹੀਂ ਆਇਆ ਸਾਹਮਣੇ। ਆਉਣਾ ਕਦੋਂ ਸਾਹਮਣੇ ਹੁੰਦਾ ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ, ਜਦੋਂ ਬਰਬਾਦੀ ਹੋ ਗਈ।
ਫਿਰ ਉਹਨਾਂ ਨੇ ਕੁਛ ਨਾ ਕੁਛ ਖਾਣ ਪੀਣ ਕਿਤੇ ਕੁਛ ਨਾ ਕੁਛ ਕਰਕੇ ਵੀਡੀਓ ਪਾ ਕੇ ਲੋਕਾਂ ਨੂੰ ਉੱਲੂ ਬਣਾਉਣਾ ਤੇ ਲੋਕਾਂ ਨੇ ਫਿਰ ਉਹਨਾਂ ਦੇ ਅਕਾਊਂਟਾਂ 'ਚ ਫੰਡ ਪਾਉਣਾ। ਵੀਰੋ, ਇੱਕ ਤੇ ਨਕਲੀ ਸੇਵਾ ਬੰਦ ਕਰ ਦਿਓ। ਨਾਨਕ ਸ਼ਾਹੀ ਸੇਵਾ ਉਹ ਆ ਜਿਹੜੀ ਆਪਣੀ ਜੇਬ 'ਚੋਂ ਨਿਕਲੇ ਤੇ ਲੋੜਵੰਦ ਦੀ ਜੇਬ 'ਚ ਵੜ ਜਾਏ। ਇਹ ਠੱਗਸ਼ਾਹੀ ਸੇਵਾ ਆ। ਫੰਡ ਇਕੱਠਾ ਕਰਨਾ, ਅੱਧਿਓਂ ਜ਼ਿਆਦਾ ਆਪਣੇ ਕੋਲ ਰੱਖ ਲੈਣੇ, ਬਾਕੀ ਦਿਖਾ ਕੇ ਵੀਡੀਓ ਬਣਾ ਕੇ ਫੇਰ ਨੈਟ ਤੇ ਪਾ ਦੇਣੀਆਂ। ਇਹ ਆ ਠੱਗਾਂ ਦਾ ਕੰਮ। ਤੇ ਇਸੇ ਠੱਗਸ਼ਾਹੀ ਨੇ ਪੰਜਾਬ ਲੁੱਟ ਲਿਆ ਹੈਂ, ਲੁੱਟ ਲਿਆ ਪੰਜਾਬ। ਇਹ ਇੱਕ ਇੱਕ ਫਿਲਮ ਇਹਨੇ ਲਿਖਵਾਇਆ ਹੋਇਆ ਥਾਂ ਥਾਂ ਵੀ ਦਲਜੀਤ ਨੇ ਉਹ ਜਿਹੜਾ ਸ਼ੇਖੋਂ ਸੀਗਾ, ਜਿਹਨੇ ਉਹ ਜੰਮੂ 'ਚ ਜਹਾਜ਼ ਉਡਾਏ ਸੀ ਪਾਕਿਸਤਾਨ ਦੇ, ਉਹਦਾ ਮਾਣ ਵਧਾਤਾ। ਉਹ ਹੱਦ ਹੋ ਗਈ, ਲਾਹਨਤੀ। ਉਹ ਉਹੋ ਜਿਹੇ ਸੂਰਮੇ ਦਾ ਇਹਨੇ ਕੀ ਮਾਣ ਵਧਾਤਾ ਨਚਾਰ ਨੇ? ਜੇ ਕਲਾਕਾਰ ਹੋਵੇ ਫੇਰ ਵੀ ਮੰਨੀਏ, ਨਚਾਰ ਲੋਕ ਆਏ, ਜਿੱਥੋਂ ਪੈਸੇ ਮਿਲ ਗਏ ਉੱਥੇ ਇਹਨਾਂ ਨੱਚ ਲੈਣਾ ਪੈਸੇ ਵਾਸਤੇ ਹੈਂ। ਇਹਨਾਂ ਤੋਂ ਤੇ ਉਹ ਜਿਹੜੀਆਂ ਦਿੱਲੀ ਦੀਆਂ ਤਵੈਫਾਂ ਹੈ ਨਾ, ਲਾਹੌਰ ਦੀਆਂ ਤਵੈ ਤਵੈਫਾਂ ਹੀ ਹੀਰਾ ਮੰਡੀ ਦੀਆਂ, ਉਹ ਵੀ ਕਹਿੰਦੇ ਅੰਗਰੇਜ਼ਾਂ ਨਾਲ ਲੜੀਆਂ ਸੀ, ਅੰਗਰੇਜ਼ਾਂ ਬਹੁਤ ਲਾਲਚ ਦਿੱਤੇ, ਸਾਡੇ ਵੱਲ ਹੋ ਜਾਓ, ਲੜੀਆਂ ਸੀ ਉਹ ਵੀ। ਉਹ ਵੀ ਉਹਨਾਂ ਦਾ ਵੀ ਜ਼ਮੀਰ ਸੀ। ਇਹ ਨਕਲੀ ਲੋਕ ਆ, ਤੁਸੀਂ ਪੰਜਾਬੀ ਹੋ, ਇਹਨਾਂ ਦੇ ਝਾਂਸੇ 'ਚ ਨਾ ਆਓ। ਇਹ ਸਭ ਠੱਗ ਚੋਰ ਆ। ਇਹਨਾਂ IT cell ਰੱਖੇ ਹੋਏ ਆ। IT cell 'ਚ ਬੰਦੇ ਫਿਰ ਦੇਖਦੇ ਰਹਿੰਦੇ ਆ ਵੀ ਕਿਹੜੀ ਗੱਲ ਆਪਾਂ ਕਹੀਏ। ਉਹ ਵੀ ਉਹ ਉਹ IT cell ਵਾਲੇ ਨੇ ਐਡਵਾਈਸ ਦੇਣੀ, "ਸਰ, ਆਪ ਇਹ ਬਾਤ ਬੋਲੋਗੇ ਤਾਂ ਲੋਕ ਮੂਰਖ ਬਣੇਗੇ ਔਰ ਆਪ ਹੀਰੋ ਬਣ ਜਾਓਗੇ।" ਇਹ ਵੀ ਇਹਨਾਂ ਬੰਦੇ ਨੂੰ ਪੈਸੇ ਦੇ ਕੇ ਉਹ ਗੱਲ ਲਿਖਵਾਉਣੀ। ਇੱਦਾਂ ਇੱਦਾਂ ਇਹਨਾਂ IT cell ਰੱਖੇ ਹੋਏ ਤੇ ਇੱਦਾਂ ਇੱਦਾਂ ਲੋਕਾਂ ਨੂੰ ਮੂਰਖ ਬਣਾਉਂਦੇ ਆ। ਅਨਪੜ੍ਹਤਾ ਆਪਣੇ ਜ਼ਿਆਦੀ ਆ, ਸਕੂਲ ਤੇ ਆਪਣੇ ਹੈ ਨਹੀਂ। ਆਉਣ ਵਾਲੇ ਵੀਹ ਪੱਚੀ ਸਾਲਾਂ 'ਚ ਕੀ ਹੋਣਾ, ਕੀ ਸੋਚ ਕੇ ਰੱਬ ਡਰ ਲੱਗਦਾ। ਜਦੋਂ ਸਾਡੀ ਪੰਜਾਬ ਦੀ ਐਡੀ ਵੱਡੀ ਜਨਰੇਸ਼ਨ ਅਨਪੜ੍ਹ ਰਹਿ ਜੂਗੀ ਤੇ ਉਹ ਕੀ ਕਰਨਗੇ? ਹੁਣ ਤਾਂ ਵਿਦੇਸ਼ ਚਲੇ ਗਿਆ, ਹੁਣ ਤੱਕ ਹੁਣ ਗਾਂਹ ਦਾ ਵਿਦੇਸ਼ ਦਾ ਵੀ ਰਸਤਾ ਬੰਦ ਆ, ਫਿਰ ਚੋਰ ਉਚੱਕੇ ਹੀ ਬਣਨਗੇ ਉਹ। ਸੋ ਵੀਰੋ, ਇਹਨਾਂ ਨਕਲੀ ਹੀਰੋਆਂ ਤੋਂ ਬਚੋ, ਇਹਨਾਂ ਨਚਾਰਾਂ ਭੰਡਾਂ ਤੋਂ ਬਚੋ। ਪੰਜਾਬ ਡੁੱਬ ਗਿਆ, ਇੱਕ ਵੀ ਨਚਾਰ ਭੰਡ ਸਾਹਮਣੇ ਨਹੀਂ ਆਇਆ। ਕਿਸੇ ਇੱਕ ਨੇ ਵੀ ਮੂੰਹ ਖੋਲ੍ਹਿਆ ਵੀ ਗਲਤ ਹੋ ਰਿਹਾ, ਸਰਕਾਰ ਮਦਦ ਕਰੇ ਜਾਂ ਕੋਈ ਮਦਦ ਕਰੀਏ? ਨਹੀਂ। ਜਿਨ੍ਹਾਂ ਲੋਕਾਂ ਤੋਂ ਕਰੋੜਾਂ ਅਰਬਾਂ ਇਹਨਾਂ ਕਮਾਏ, ਅੱਜ ਇਹ ਉਹਨਾਂ ਨੂੰ ਹੀ ਪਿੱਠ ਵਿਖਾ ਗਏ। ਧੰਨਵਾਦ ਵੀਰੋ, ਧੰਨਵਾਦ।